ਤੇ ਮੈਂ ਜਮਾ ਸਹੀ ਬੰਦਾ ਰੀਜਨਲ ਜਿਹੜਾ YouTube ਚਲਾ ਰਿਹਾ, ਇਹ ਯਕੀਨ ਮੈਂ YouTube ਨੂੰ ਦੇ ਰਿਹਾ। ਦੇਖ ਲੈ, YouTube ਦੇ ਜਿਹੜਾ ਮਾਲਕ ਹੈ, ਉਹ ਯਕੀਨ ਨਹੀਂ ਮੰਨ ਰਿਹਾ ਆਪਣਾ। ਥੋੜ੍ਹੀ ਜਿਹੀ ਪੇਮੈਂਟ ਆਈ ਤੀ ਗਰੀਬ ਦੀ, ਉਹੀ ਖਾਤੇ 'ਚ ਨਹੀਂ ਪਾ ਰਹੇ। ਕੀ ਕਵਾਂ ਤੁਹਾਨੂੰ ਮੈਂ। ਹੋਰ ਸਾਰੇ ਜਿਹੜੇ ਯਾਰ ਦੋਸਤ ਜੁੜੇ ਹੋ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸਿਆਲ ਆ, ਥੋੜ੍ਹੇ ਥੋੜ੍ਹੇ ਬਿਮਾਰ ਤਾਂ ਕਿਰਾ ਹੋਵਾਂਗੇ। ਪਹਿਲਾਂ ਘੋੜੀ ਬਿਮਾਰ ਹੋ ਕੇ ਹਟੀ ਆ, ਹੁਣ ਆਪ ਨੂੰ ਜ਼ੁਕਾਮ ਨਜ਼ਲਾ ਜਿਹਾ ਹੋ ਗਿਆ, ਕਿਉਂਕਿ ਗਰਦ ਜਿਹੀ ਬਾਹਲੀ ਚੱਲੀ ਜਾਂਦੀ ਆ। ਇਹ ਗਰਦ ਕੂੜ ਕਬਾੜ ਜਾ ਟਰਾਲੀਆਂ ਲੰਘਦੀਆਂ ਨੇ ਉਹਦੇ ਕਰਕੇ, ਕਿਉਂਕਿ ਸੀਜ਼ਨ ਆ ਹੁਣ, ਮੌਸਮ ਆ ਹੀ ਇਹੋ ਜਿਹਾ ਕੇਰਾਂ ਵੀ ਸਾਰੇ ਜਾਣੇ ਠੰਡਾ ਪਾਣੀ ਨਾ ਪੀਓ ਜ਼ਿਆਦੇ। ਠੰਡਾ ਪਾਣੀ ਪੀਂਦੇ ਤਾਂ ਉਹਦੇ ਨਾਲ ਆਪਾਂ ਬਿਮਾਰ ਹੁੰਦੇ ਹੈਗੇ, ਬਚਤ ਰੱਖੋ। ਇਹੀ ਗੱਲ ਆ, ਸਾਰਿਆਂ ਨੂੰ ਬੇਨਤੀਆਂ ਨੇ। ਅਤੇ ਹੋਰ ਸਾਰਿਆਂ ਦੇ ਘਰ ਪਰਿਵਾਰ ਠੀਕ ਹੋ? ਅਤੇ ਬਾਕੀ ਸਿਰੇ ਜੁੜੇ ਰਹੋ ਆਪਣੇ ਚੈਨਲ ਨਾਲ। ਆਪਾਂ ਚੱਲਿਆਂਗੇ ਪੁਸ਼ਕਰ ਮੇਲੇ 'ਤੇ ਅਤੇ ਤੁਹਾਨੂੰ ਉੱਥੇ ਵੀਡੀਓ ਤਰ੍ਹਾਂ ਤਰ੍ਹਾਂ ਦੀਆਂ ਪਾਵਾਂਗੇ, ਸਾਰੇ ਘੋੜਿਆਂ ਦੀਆਂ, ਹਾਥੀ ਦੀਆਂ, ਬਲਦਾਂ ਦੀਆਂ ਤੁਹਾਨੂੰ ਵੀਡੀਓ ਮਿਲਣਗੀਆਂ। ਇਹ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ। ਧੰਨਵਾਦ ਜੀ।